ਦੋ i20 ਖੜੀਆਂ ਨੇ, ਤੁਸੀਂ ਦੇਖ ਰਹੇ ਹੋ। ਦੋਨੇ i20 ਬਾਰੇ ਰਿਪੋਰਟ ਦਵਾਂਗੇ। ਇੱਕ ਤਾਂ ਬਿਲਕੁਲ ਮੀਡੀਅਮ ਤੋਂ ਥੱਲੇ ਵਾਲੀ ਰੇਂਜ ਹੀ ਮੰਨੋ ਤੁਸੀਂ, ਤੇ ਇੱਕ ਤੁਹਾਨੂੰ ਥੋੜੀ ਜਿਹੀ ਹਾਈ ਰੇਂਜ ਹੈ। 100% ਲੋਨ ਲੈਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਗੱਡੀ ਹੈ। ਗੱਡੀ ਦੀ ਛੋਟੇ ਜਿਹੇ ਬਜਟ 'ਚ ਗੱਡੀ ਲੈਣਾ ਚਾਹੁੰਦੇ ਹੋ, ਮਤਲਬ ਬਹੁਤ ਬੈਸਟ ਕਾਰ ਹੈ। ਪੈਟਰੋਲ ਪਲੱਸ CNG, ਮੰਨ ਲਓ 25 ਤੋਂ 30 ਦੀ ਐਵਰੇਜ ਤੁਸੀਂ ਗੱਡੀ ਤੋਂ ਕਿਸੇ ਤੋਂ ਲੈਣਾ ਚਾਹੁੰਦੇ ਹੋ ਤਾਂ ਇਹ ਗੱਡੀ ਤੁਹਾਨੂੰ ਦੇ ਸਕਦੀ ਆ। ਤੇ ਆਸਤਾ ਆਪਸ਼ਨਲ ਮਾਡਲ ਦੇ ਵਿੱਚ ਗੱਡੀ ਆ ਇਹ। ਅਗਲੀ ਕਾਰ ਤੁਹਾਡੇ ਵਾਸਤੇ ਇਹ ZXi top model ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਸਾਊਥ 9 ਨਵੰਬਰ ਕਾਰ ਮੇਲਾ ਯਾਦ ਰੱਖਿਓ ਅਮਰਗੜ੍ਹ ਵਿਖੇ। ਜੇ ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ ਜਾਂ ਗਿਫਟ ਹੈਂਪਰ ਲੈਣਾ ਤਾਂ ਜਰੂਰ ਪਹੁੰਚਿਆ ਕਰੋ। ਤੇ ਅੱਜ ਦਾ ਜਿਹੜਾ ਇਹ ਅਸੀਂ ਸਟਾਕ ਲਾਈਵ ਤੁਹਾਨੂੰ ਦਿਖਾ ਰਹੇ ਹੈਗੇ, ਕੰਪੈਰੀਜ਼ਨ ਵੀਡੀਓ ਬਣ ਰਹੀ ਹੈ। ਦੋ ਖੜੀਆਂ ਸਾਡੇ ਕੋਲ i20 ਤੇ ਲਗਭਗ ਸਾਡੇ ਕੋਲੇ ਪੰਜ ਕਾਰਾਂ, ਤਿੰਨ ਕਾਰਾਂ ਖੜੀਆਂ ਨੇ ਸਵਿਫਟਾਂ ਔਰ ਦੋ ਖੜੀਆਂ ਨੇ ਰਿਟਜ਼ਾਂ। ਤੇ ਮੀਡੀਅਮ ਰੇਂਜ, ਹਾਈ ਰੇਂਜ ਸਾਰਾ ਮਿਕਸ ਤੁਹਾਨੂੰ ਦਿਖਾਵਾਂਗੇ, ਹੈਚਬੈਕ ਗੱਡੀਆਂ ਸਾਰੀਆਂ। ਤੇ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਕਾਲ ਕਰੋ ਤੇ ਸਰਟੀਫਾਈਡ ਰਿਪੋਰਟ ਤੁਹਾਨੂੰ ਹੁਣ ਦੇਵਾਂਗੇ ਪੂਰੀ, ਤੇ ਕਾਲ ਕਰਕੇ ਤੁਸੀਂ ਗੱਡੀ ਬੁੱਕ ਕਰਾ ਸਕਦੇ ਹੋ। ਕੋਈ ਵੀ ਕੁਐਰੀ ਆ, ਤੁਹਾਨੂੰ ਲੱਗ ਰਿਹਾ ਵੀ ਗੱਲ ਸਮਝ ਨਹੀਂ ਆਈ, ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ ਦੋ, ਉਹਨਾਂ ਤੇ ਕਾਲ ਕਰ ਲਿਓ ਤੇ ਕਾਲ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ ਆਫਿਸ ਵੱਲੋਂ। ਤੇ ਸਾਡਾ ਮਕਸਦ ਆ ਵੀ ਤੁਹਾਨੂੰ ਆਨਲਾਈਨ ਹੀ ਤੁਸੀਂ ਸਾਡੇ ਤੋਂ ਗੱਡੀ ਪਰਚੇਜ ਕਰ ਸਕੋ। ਤੇ ਗੱਡੀਆਂ ਪਹਿਲਾਂ ਤੁਹਾਨੂੰ ਦੋ i20 ਖੜੀਆਂ ਨੇ, ਤੁਸੀਂ ਦੇਖ ਰਹੇ ਹੋ। ਦੋਨੇ i20 ਬਾਰੇ ਰਿਪੋਰਟ ਦਵਾਂਗੇ। ਇੱਕ ਤਾਂ ਬਿਲਕੁਲ ਮੀਡੀਅਮ ਤੋਂ ਥੱਲੇ ਵਾਲੀ ਰੇਂਜ ਹੀ ਮੰਨੋ ਤੁਸੀਂ, ਤੇ ਇੱਕ ਤੁਹਾਨੂੰ ਥੋੜੀ ਜਿਹੀ ਹਾਈ ਰੇਂਜ ਹੈਗੀ। ਇਹ 12 ਮਾਡਲ ਗੱਡੀ ਹੈ ਜੀ, ਮੈਗਨਾ ਮਾਡਲ ਦੇ ਵਿੱਚ i20 diesel, ਤੇ ਅਲਾਏ ਪਏ ਹੋਏ ਨੇ, ਟਾਇਰ ਲਗਭਗ 40 ਤੋਂ 50% ਹੀ ਨੇ। ਸਰਟੀਫਾਈਡ ਰਿਪੋਰਟ ਗੱਡੀ ਦੀ ਇਹ ਹੈ ਵੀ ਰਾਈਟ ਸਾਈਡ ਇਹਦੀ ਪੇਂਟ ਹੈ, ਅਲਾਏ ਤੁਸੀਂ ਦੇਖ ਹੀ ਲਏ ਨੇਗੇ, ਤੇ ਫਰੰਟ ਦੇਖੋ ਤੁਸੀਂ ਪੂਰਾ ਵਧੀਆ, ਬੋਨਟ ਓਰੀਜਨਲ ਪੇਂਟ 'ਚ ਹੈ। ਪੰਜਾਬ ਨੰਬਰ ਹੈ, ਫਸਟ ਓਨਰ ਹੈ। ਲੈਫਟ ਸਾਈਡ ਜੇ ਆਪਾਂ ਦੇਖੀਏ ਤਾਂ ਇੱਕ ਫੈਂਡਰ ਪੇਂਟ ਆ ਤੇ ਬਾਕੀ ਸਾਈਡ ਸਾਰੀ ਓਰੀਜਨਲ ਹੈ। ਤੇ ਡਿੱਗੀ ਤੁਸੀਂ ਦੇਖ ਸਕਦੇ ਹੋ ਪਿੱਛੋਂ, ਡਿੱਗੀ ਇਹਦੀ ਪੇਂਟ ਹੋਈ ਹੈ ਜੀ, ਡੀਫੌਗਰ ਵਗੈਰਾ ਲੱਗਿਆ ਹੋਇਆ ਤੇ ਪੰਜਾਬ ਨੰਬਰ, ਬੈਕ ਕੈਮਰਾ ਵੀ ਲੱਗਿਆ ਹੋਇਆ। ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ, ਇੰਟੀਰੀਅਰ ਪੂਰਾ ਵਧੀਆ। ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਇੱਕ ਵਾਰੀ ਫੋਨ ਕਰ ਲਿਓ, ਪਤਾ ਕਰ ਲਿਓ ਵੀ ਕਿੱਥੇ ਕਮੀ ਹੈ। ਐਂਡਰਾਇਡ ਸਿਸਟਮ ਵਿੱਚ ਲੱਗਾ ਹੈ, ਆਟੋ ਕਲਾਈਮੇਟ AC ਇਹਦੇ ਵਿੱਚ ਆਂਦਾ ਮੈਗਨਾ ਮਾਡਲ ਦੇ ਵਿੱਚ ਹੀ। ਸੋਹਣੀ ਕਾਰ ਆ, ਜੇ ਸਵਿਫਟ ਨਾਲ ਕੰਪੈਰੀਜ਼ਨ ਕਰਾਂਗੇ ਤਾਂ ਬਹੁਤ ਹੈਵੀ ਗੱਡੀ ਆ, 5 ਸਟਾਰ ਸੇਫਟੀ ਵਾਲੀ ਕਾਰ ਹੈ ਤੇ ਗੱਡੀ ਦਾ ਰੇਟ ਬਹੁਤ ਜਾਇਜ਼ ਆ। ਗੱਡੀ ਸਿਰਫ ਮਿਲਦੀ ਆ ਆਪਾਂ ਨੂੰ 2,40,000। 2017 ਮਾਡਲ i20 ਹੈ ਜੀ ਇਹ। ਮੰਨ ਲਓ ਆਪਾਂ 17 ਮਾਡਲ ਸਵਿਫਟ ਲੈਣਾ ਚਾਹੁੰਦੇ ਆ ਜਾਂ ਕੋਈ ਹੋਰ ਬ੍ਰਾਂਡ ਲੈਣਾ ਚਾਹੁੰਦੇ ਆ, ਉਹਦੇ ਨਾਲੋਂ ਬੈਸਟ ਕਾਰ ਆ, ਕਿਉਂਕਿ 5 ਸਟਾਰ ਸੇਫਟੀ ਤਾਂ ਇਹਦੇ ਵਿੱਚ ਹੁੰਡਾਈ ਦੇ ਵਿੱਚ ਹੈਗੀ ਹੈਗੀ ਆ। ਤੇ ਬੋਨਟ ਇਹਦਾ ਓਰੀਜਨਲ ਹੈ ਜੀ, ਰਾਈਟ ਸਾਈਡ ਦਾ ਫੈਂਡਰ ਤੇ ਰਾਈਟ ਸਾਈਡ ਦਾ ਹੀ ਪਿਛਲਾ ਕੁਆਟਰ ਪੈਨਲ।
ਇਹ ਦੋਨੇ ਪੇਂਟ ਨੇ, ਦਰਵਾਜ਼ੇ ਓਰੀਜਨਲ ਨੇ ਤੇ ਕ੍ਰੋਮ ਕਿੱਟ ਲੱਗੀ ਹੋਈ ਆ, ਡਾਇਮੰਡ ਕੱਟ ਲਾਏ ਪਏ ਹੋਏ ਨੇਗੇ, ਲਗਭਗ 50 ਤੋਂ 60% ਟਾਇਰ ਨੇ ਤੇ ਆਸਤਾ ਆਪਸ਼ਨਲ ਮਾਡਲ ਦੇ ਵਿੱਚ ਗੱਡੀ ਆ ਇਹ। ਉਹ ਫੈਂਡਰ ਪੇਂਟ ਹੈ ਜੀ ਤੇ ਪਿਛਲਾ ਕੁਆਟਰ ਪੀਸ ਪੇਂਟ ਹੈ। ਇੰਟੀਰੀਅਰ ਦੇਖ ਲਓ, ਇੰਟੀਰੀਅਰ ਦੇ ਵਿੱਚ ਆਟੋ ਕਲਾਈਮੇਟ ਏਸੀ, ਕੰਪਨੀ ਦਾ ਵਿੱਚ GPS, Android system ਲੱਗਿਆ ਹੋਇਆ ਜੀ, ਆਟੋ ਸਟੀਅਰਿੰਗ ਕੰਟਰੋਲ ਹੈਗਾ ਤੇ ਦੋ ਏਅਰ ਬੈਗ ਨੇ। ਡੀਜ਼ਲ ਦੇ ਵਿੱਚ ਆ ਗੱਡੀ ਇਹ ਤੇ 2017 ਮਾਡਲ ਹੈ, 18 ਦੀ ਰਜਿਸਟਰਡ ਹੈ ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 5.25 ਲੱਖ ਰੁਪਏ ਜੀ। ਪਹਿਲੇ ਨਾਂ ਦੀ ਕਾਰ ਆ, ਵਧੀਆ ਕਾਰ ਆ ਪੂਰੀ। ਜਾਣੀ ਤੁਸੀਂ ਹੁਣ ਰੇਟ ਦੇ ਕੰਪੈਰੀਜ਼ਨ ਆਪਦੇ ਆਪ ਕਰ ਲਿਓ ਵੀ ਕਿਹੜੀ ਲੈਣੀ ਆ, ਫੈਸਲਾ ਤੁਹਾਡਾ ਆਪਦਾ। ਇਹ 2011 ਮਾਡਲ ਗੱਡੀ, ਪੈਟਰੋਲ ਸਵਿਫਟ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਰਾਈਟ ਸਾਈਡ ਸਾਰੀ ਓਰੀਜਨਲ ਪੇਂਟ 'ਚ ਹੈ ਜੀ ਤੇ ਬੋਨਟ ਹੈ ਜਿਹੜਾ ਉਹ ਵੀ ਓਰੀਜਨਲ ਪੇਂਟ 'ਚ ਹੈ। ਲੈਫਟ ਸਾਈਡ ਦੇ ਵਿੱਚੋਂ ਵੀ ਸਿਰਫ ਫੈਂਡਰ ਦੀ ਆਹ ਕਿਨਾਰੀ ਜੀ ਪੇਂਟ ਲੱਗ ਰਹੀ ਆ, ਬਾਕੀ ਸਾਰੀ ਪਿੱਛੋਂ ਜੈਨੂਅਨ ਪੇਂਟ ਦੇ ਵਿੱਚ ਆ ਗੱਡੀ ਤੇ ਟਾਇਰ ਬ੍ਰਿਜਸਟੋਨ ਦੇ ਲੱਗੇ ਹੋਏ ਨੇ। ਇੰਟੀਰੀਅਰ ਵੀ ਤੁਸੀਂ ਦੇਖ ਲਓ, ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਆ। ਐਂਡਰਾਇਡ ਸਿਸਟਮ ਵਿੱਚ ਲੱਗਿਆ ਹੋਇਆ ਗੱਡੀ ਦੇ ਤੇ ਸੋਹਣੀ ਕਾਰ ਆ ਪੂਰੀ। ਲੈਦਰ ਦੇ ਸੀਟ ਕਵਰ ਨੇ ਪੂਰੇ ਵਧੀਆ ਨਵੇਂ ਪਏ ਹੋਏ ਨੇਗੇ। 1,90,000 ਰੁਪਏ ਦੀ ਗੱਡੀ ਇਹ ਮਿਲ ਜੂ, ਮਤਲਬ 2 ਤੋਂ ਥੱਲੇ ਬਜਟ ਦੀ ਗੱਡੀ। ਮੰਨ ਲਓ i20 diesel ਨਹੀਂ ਤੁਸੀਂ ਲੈਣਾ ਚਾਹੁੰਦੇ ਤਾਂ ਇਹ ਪੈਟਰੋਲ ਲੈ ਸਕਦੇ ਹੋ, ਬਹੁਤ ਛੋਟੇ ਬਜਟ ਦੀ ਕਾਰ ਹੈ। ਅਗਲੀ ਕਾਰ ਤੁਹਾਡੇ ਵਾਸਤੇ ਇਹ ZXi top model ਦੇ ਵਿੱਚ 2011 ਮਾਡਲ ਗੱਡੀ ਹੈ ਇਹ ਤੇ ਅਲਾਏ ਪਏ ਹੋਏ ਨੇ, ਕੰਪਨੀ ਦੇ ਅਲਾਏ ਨੇ, ਲਗਭਗ 40 ਤੋਂ 50% ਹੀ ਟਾਇਰ ਨੇ। ਇੱਕ ਦੋ ਪੀਸ ਛੱਡ ਕੇ ਬਾਕੀ ਓਰੀਜਨਲ ਹੈ, ਮਤਲਬ ਸਾਈਡਾਂ ਤੋਂ ਇੱਕ ਦੋ ਪੀਸ ਪੇਂਟ ਨੇਗੇ। ਫਰੰਟ ਸ਼ੀਸ਼ੇ ਦੇ ਉੱਤੇ ਕਰੈਕਿੰਗ ਆਈ ਹੈ ਲੇਕਿਨ ਹੈ ਨਾਲ ਦਾ ਹੀ ਆ। ਪੈਟਰੋਲ ਤੇ ਆ ਹੈਗੀ, ਟੌਪ ਮਾਡਲ ਆ, ਆਟੋ ਕਲਾਈਮੇਟ ਏਸੀ ਤੇ ਲੈਦਰ ਦੇ ਸੀਟ ਕਵਰ ਨਵੇਂ ਤੇ ਵਿੱਚ ਵਧੀਆ ਆਡੀਓ ਪਲੇਅਰ ਲੱਗਿਆ ਹੋਇਆ ਹੈਗਾ ਤੇ ਜੈਕ ਵਾਲੀ ਸੀਟ ਲੱਗੀ ਹੋਈ ਆ। ਸੋਹਣੀ ਕਾਰ ਹੈ ਪੈਟਰੋਲ ਦੇ। ਪਿੱਛੇ ਵਾਈਪਰ ਔਰ ਡੀਫੋਗਰ ਲੱਗਿਆ ਹੋਇਆ ਗੱਡੀ ਦੇ। 11 ਮਾਡਲ ਗੱਡੀ ਆ, ਗੱਡੀ ਪੂਰੀ ਸੋਹਣੀ ਆ, ਪੂਰੀ ਸੋਹਣੀ ਕਾਰ ਹੈ ਤੇ 2,35,000 ਰੁਪਏ ਇਹਦਾ ਡਿਮਾਂਡ ਆਈ ਹੈ ਜੀ ਪਾਰਟੀ ਦੀ। PB 13 number ਦੀ ਹੈ। ਹਾਂਜੀ, ਅੱਗੇ ਸਾਡੇ ਕੋਲ ਆ ਗਈਆਂ, ਦੇਖੋ ਤਿੰਨ ਕਾਰਾਂ ਖੜੀਆਂ ਨੇ, ਬਹੁਤ ਸਹੀ ਰੇਂਜ ਦੀਆਂ ਨੇ ਇਹ ਵੀ ਗੱਡੀਆਂ, ਬਹੁਤ ਸਹੀ ਰੇਂਜ ਦੀਆਂ। ਪਹਿਲੀ ਗੱਡੀ ਤੁਹਾਡੇ ਵਾਸਤੇ 2011 ਮਾਡਲ ਰਿਟਜ਼ ਹੈ, ਸੈਕੰਡ ਓਨਰ ਗੱਡੀ ਹੈ, ਲਗਭਗ ਸਾਰੀ ਓਰੀਜਨਲ ਪੇਂਟ 'ਚ ਆ ਗੱਡੀ ਇਹ, ਇੰਜਨ ਉਂਜਨ ਵਗੈਰਾ ਬਿਲਕੁਲ ਓਕੇ ਆ ਤੇ ਰਾਈਟ ਸਾਈਡ ਤੁਸੀਂ ਦੇਖ ਲਓ ਓਕੇ ਜਮਾਂ ਹੀ ਬਿਲਕੁਲ ਐਨ ਲਾਈਨ ਦੀ ਸਿੱਧੀ ਕਾਰ ਆ। ਬ੍ਰਿਜਸਟੋਨ ਦੇ ਟਾਇਰ ਨੇ ਤੇ ਡਿੱਗੀ ਓਰੀਜਨਲ ਪੇਂਟ 'ਚ ਹੈ, ਸੀਟ ਕਵਰ ਵਗੈਰਾ ਨਵੇਂ ਨੇ ਬਿਲਕੁਲ ਤੇ ਕੰਪਨੀ ਦੇ ਵਿੱਚ ਇਹਦੇ CD player ਲੱਗਿਆ ਹੈ ਜੀ। ਮਤਲਬ ਸੋਹਣੀ ਕਾਰ ਆ ਪੂਰੀ, ਲੱਖ ਕਿਲੋਮੀਟਰ ਦੇ ਆਸ-ਪਾਸ ਚੱਲੀ ਹੋਈ ਆ, ਇੰਜਨ ਵਗੈਰਾ ਦੀ ਪੂਰੀ ਓਕੇ ਆ। ਛੋਟੇ ਜਿਹੇ ਬਜਟ 'ਚ ਗੱਡੀ ਲੈਣਾ ਚਾਹੁੰਦੇ ਹੋ, ਮਤਲਬ ਬਹੁਤ ਬੈਸਟ ਕਾਰ ਆ। ਸਿਰਫ 1,95,000 ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਿਆਂਗੇ, 1,95,000, ਬਹੁਤ ਜਾਇਜ਼ ਰੇਟ ਦੀ ਗੱਡੀ ਆ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ Ritz petrol, petrol plus CNG। ਮੰਨ ਲਓ 25 ਤੋਂ 30 ਦੀ ਐਵਰੇਜ ਤੁਸੀਂ ਗੱਡੀ ਤੋਂ ਕਿਸੇ ਤੋਂ ਲੈਣਾ ਚਾਹੁੰਦੇ ਹੋ ਤਾਂ ਇਹ ਗੱਡੀ ਤੁਹਾਨੂੰ ਦੇ ਸਕਦੀ ਆ, ਪੈਟਰੋਲ ਪਲੱਸ CNG। Number Punjab ਹੈ, ਲੱਗਿਆ ਹੋਇਆ ਨੰਬਰ ਹੈ ਇਹ ਤੇ ਬਾਡੀ ਲਾਈਨ ਦੀ ਬਿਲਕੁਲ ਸਿੱਧੀ ਕਾਰ ਹੈ। ਤੁਸੀਂ ਲਗਭਗ ਸਾਈਡਾਂ ਪੇਂਟ ਮੰਨ ਕੇ ਆ ਜਿਓ, ਪਰ ਲੱਗੀ ਵੱਜੀ ਐਕਸੀਡੈਂਟ ਕਿਤੋਂ ਨਹੀਂ ਹੈਗੀ। ਫਰੰਟ ਸ਼ੀਸ਼ਾ ਤੱਕ ਨਾਲ ਦਾ ਗੱਡੀ ਦਾ। ਟਾਇਰ ਇਹਦੇ ਸੀਐਟ ਦੇ ਨੇ ਤੇ ਵਧੀਆ 80% ਟਾਇਰ ਪਏ ਨੇ। ਬਣਾਣੀ ਆ। ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਪੂਰਾ ਸੋਹਣਾ, ਗੀਅਰ ਲੌਕ ਵਗੈਰਾ ਵੀ ਗੱਡੀ ਤੇ ਲੱਗਿਆ ਹੋਇਆ ਹੈਗਾ। ਸਾਫ ਸੁਥਰੇ ਸੀਟ ਕਵਰ ਨੇ, ਬਹੁਤ ਸੋਹਣੀ ਕੰਡੀਸ਼ਨ ਚ ਕਾਰ ਆ। Power window, power steering, VXI model ਦੇ ਵਿੱਚ ਹੈ ਤੇ ਰੇਟ ਵੀ ਬਹੁਤ ਸੋਹਣਾ ਗੱਡੀ ਦਾ। ਇੱਕ ਗੱਡੀ ਤੁਹਾਨੂੰ ਸਿਰਫ ਮਿਲਣ ਵਾਲੀ ਹੈ 1,85,000 ਰੁਪਏ ਦੀ। ਮੰਨ ਲਓ 11 ਮਾਡਲ ਅਲਟੋ K10 ਲੈਣ ਜਾਓਗੇ ਤਾਂ 1.60 65 ਤੋਂ ਘੱਟ ਨਹੀਂ ਮਿਲਦੀ। ਇਹ ਗੱਡੀ ਬਹੁਤ ਤੁਹਾਨੂੰ ਸਹੀ ਵਾਜਬ ਰੇਟ ਦੇ ਵਿੱਚ ਹੈ। ਤੀਸਰੀ ਗੱਡੀ 2015 ਮਾਡਲ ਇਹ ਹੈਗੀ ਹੈ ਜੀ ਸਵਿਫਟ, ਤੇ 100% ਲੋਨ ਲੈਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਗੱਡੀ ਹੈ। ਗੱਡੀ ਦੀ ਕੰਡੀਸ਼ਨ ਤੁਹਾਨੂੰ ਦੱਸ ਦਿੰਦੇ ਆ, ਪੇਂਟ ਲਗਭਗ ਸਾਰੀ ਹੋਈ ਆ ਤੇ ਰਾਈਟ ਸਾਈਡ ਦਾ ਇਹਦਾ ਪਿੱਲਰ ਮਤਲਬ ਡੈਮੇਜ ਹੋਇਆ ਹੈਗਾ, ਇਹ ਬਣਿਆ ਹੈਗਾ ਤੇ ਬਾਕੀ ਗੱਡੀ ਦੇ ਵਿੱਚ ਹੋਰ ਕੋਈ ਕਮੀ ਨਹੀਂ। ਇੰਜਨ ਬਹੁਤ ਵਧੀਆ, 70,000 ਓਰੀਜਨਲ ਚੱਲੀ ਹੋਈ ਆ, 80% ਟਾਇਰ ਨੇ। ਇੰਟੀਰੀਅਰ 'ਚ ਸੀਟ ਕਵਰਾਂ ਦਾ ਕੰਮ ਹੈਗਾ, ਲੇਕਿਨ ਬਾਕੀ ਫੰਕਸ਼ਨ ਸਾਰੇ ਚੱਲਦੇ ਨੇ। ਇੰਜਨ ਦੀ ਆਵਾਜ਼ ਬੂਜ ਵਗੈਰਾ ਹੋਰ ਸਾਰਾ ਕੁਝ ਬਿਲਕੁਲ ਓਕੇ ਆ। ਤੇ ਕਿਸੇ ਫੌਜੀ ਭਰਾ ਦੀ ਸਾਡੇ ਕੋਲ ਆਈ ਹੈ, ਜੇ ਭਰਾ ਕੋਈ ਲੈਣਾ ਚਾਹੁੰਦਾ ਗੱਡੀ ਇਹ ਤਾਂ 2,90,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਵਿਦ NOC। NOC ਇਹਦੀ ਰੈਡੀ ਹੈ ਜੀ, ਪੰਜਾਬ ਦੀ ਕੱਟੀ ਹੋਈ ਆ। ਤੇ ਗੱਡੀ ਦਾ ਜਿਹੜਾ ਰੇਟ ਵੀ ਬਹੁਤ ਜਾਇਜ਼ ਆ, ਲਗਭਗ 3 ਲੱਖ ਰੁਪਏ ਇਹ ਗੱਡੀ ਦੇ ਲੋਨ ਮਿਲ ਜੂਗਾ। 13 ਮਾਡਲ ਕਾਰ ਹੈ ਜੀ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਸਰਟੀਫਾਈਡ ਰਿਪੋਰਟ ਦੇ ਨਾਲ ਪਾਉਂਦੇ ਰਹਿੰਦੇ ਆ। ਜੇ ਹੋਰ ਤੁਹਾਨੂੰ ਕੋਈ ਗੱਡੀ ਦੀ ਕੁਐਰੀ ਹੈਗੀ ਆ ਤਾਂ ਸਕਰੀਨ ਤੇ ਨੰਬਰ ਦੋ ਚੱਲ ਰਹੇ ਨੇ ਨੀਚੇ, ਤੇ ਇਹ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜਰੂਰ ਦੱਸਿਓ। 9 ਨਵੰਬਰ ਕਾਰ ਮੇਲਾ ਗਾ ਅਮਰਗੜ੍ਹ ਵਿਖੇ, ਜਰੂਰ ਪਹੁੰਚਿਆ ਕਰੋ। ਲੈਣੀ ਆ ਗੱਡੀ, ਲੈਣੀ ਆ, ਵੇਚਣੀ ਆ, ਜਾਂ ਤੁਸੀਂ ਲੋਨ ਕਰਾਉਣਾ, ਜਾਂ ਉੱਦਾਂ ਤੁਸੀਂ ਮਾਹੌਲ ਦੇਖਣਾ ਤਾਂ ਵੀ ਆ ਜਾਇਆ ਕਰੋ, ਕੋਈ ਗੱਲ ਨਹੀਂ, ਅਮਰਗੜ੍ਹ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ। ਤੇ ਮਿਲਦੇ ਆ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।